ਘੁੱਗ, ਸੱਚੀ ਦੱਸੀਂ, ਐਰਕੀ ਸੀਜ਼ਨ ਲਾ ਕੇ ਤੂੜੀ ਦਾ ਕੀ ਬਚਿਆ? ਸੱਚੀ ਦੱਸੀਂ, ਨਵਾਂ ਟਰੈਕਟਰ ਸੀ, ਮਸ਼ੀਨ ਵੀ ਤੂੰ ਲੈ ਕੇ ਆਇਆ 60,000 ਨੂੰ, ਬੰਦੇ ਵੀ ਲਾਏ, ਕਿੰਨੀਆਂ ਟਰਾਲੀਆਂ ਬਣਾਈਆਂ ਤੇ ਕੀ ਬਚਿਆ? ਦੱਸ, ਸਹੀ ਸਹੀ ਦੱਸ।
ਬਚਿਆ ਬਈ, ਉਹ ਜਿਹੜੇ ਲੱਗੇ ਆ, ਉਹ ਵਿਚਾਰੇ ਇਕੱਠੇ ਕਰੀ ਜਾਂਦੇ ਆ, ਠੀਕ ਆ। ਉਹਨਾਂ ਦਾ 1 ਰੁਪਈਆ ਨਹੀਂ ਰੱਖਿਆ। ਅੱਛਾ। ਟਰੈਕਟਰ ਦੀ ਕਿਸ਼ਤ ਕੱਢ ਲਈ, ਡੀਜ਼ਲ ਦੇ ਸਾਰੇ ਦੇ ਤੇ। ਹਾਂ। ਬਸ ਆਹ ਬਚੇ ਜਾਂ ਆਪਦੀ ਮਿਹਨਤ ਬਚੀ।
ਤੇ ਬਾਕੀ ਆ ਪਿੱਛੇ ਕਿੰਨੇ ਕੁ ਭੋਂਗਾ ਤੂੜੀ ਜਿਹੜੀ?
ਇਹ ਹੈਗੇ ਤਿੰਨ ਚਾਰ ਭੋਂਗਾ।
ਤੇ ਬਸ?
ਬਸ।
ਤਿੰਨ ਚਾਰ ਭੋਂਗ ਕਿੰਨੇ ਕੁ ਦੇ ਹੋ ਜਾਣਗੇ?
ਦੇਖੋ ਕਿੰਨੇ ਕੁ ਦੇ ਹੁੰਦੇ ਆ, 20,000 ਦਾ ਤਾਂ ਜਾਂਦਾ ਹੀ ਆ।
ਇੱਕ 20,000 ਦਾ ਜਾਂਦਾ?
ਹਾਂ।
ਤੇ ਸਾਰਾ ਸੀਜ਼ਨ ਲਾ ਕੇ 80,000 ਰੁਪਏ ਬਚਿਆ ਫਿਰ?
ਤੇ ਬਹੁਤ ਆ, ਉਹ ਵੀ ਤਾਂ ਹੈਗੇ ਜਿਨ੍ਹਾਂ ਦਾ ਸਾਰਾ ਕੁਝ ਸੜ ਗਿਆ ਵਿਚਾਰਿਆਂ ਦੀਆਂ, ਕਣਕਾਂ, ਨਾੜ, ਸਾਰਾ ਕੁਝ ਸੜਿਆ। ਆਪਾਂ ਨੂੰ ਤਾਂ ਟਰੈਕਟਰ ਦੀ ਕਿਸ਼ਤ ਵੀ ਨਿਕਲ ਜਾਣੀ ਆਪਣੀ ਤਾਂ।
ਅੱਛਾ, ਵੀ ਸਾਰਾ ਖਰਚਾ ਖੁਰਚਾ ਕੱਢ ਕੇ 80,000 ਰੁਪਏ ਬਚਿਆ ਤੇ ਤੈਨੂੰ ਸੰਤੁਸ਼ਟੀ ਹੈ?
ਹਾਂ।
ਹੈਂ?
ਵਾਹ। ਪਹਿਲਾ ਸੀਜ਼ਨ ਸੀ ਆਪਣਾ, ਆਪਾਂ ਪਹਿਲੀ ਵਾਰੀ ਕੰਮ ਕੀਤਾ ਸੀ।
ਭੇਤ ਹੈ ਨਹੀਂ ਸੀ ਥੋੜ੍ਹਾ ਜਿਹਾ ਨਾ।
ਹਾਂ।
ਭੇਤ ਨਹੀਂ। ਹੁਣ ਟਰੈਕਟਰ ਟਰੂਕਟਰ ਚਲਾਉਣਾ ਆ ਗਿਆ?
ਹਾਂ, ਤੂੜੀ ਤਾਂ ਆਪ ਹੀ ਚਲਾਉਂਦੇ ਆ ਵੇ।
ਤੂੜੀ ਦਾ ਕੀ ਰੇਟ ਆ?
ਤੂੜੀ ਦਾ ਰੇਟ ਤਾਂ ਮੰਦਾ ਹੀ ਆ ਇਸ ਵਾਰੀ।
ਅੱਛਾ।
125 ਤੇ ਆ ਗਈ ਹੁਣ ਤਾਂ।
ਮੰਦਾ ਹੀ ਹੈ।
ਹੋਰ। ਤਾਂ ਹੀ
ਦਿਲ ਜਿਹਾ ਤਾਂ ਡਰਦਾ ਹੋਣਾ ਨਾ, ਕਿਉਂ ਘੁੱਗ?
ਤਾਂ ਹੀ ਤਾਂ ਸਾਂਭੀ ਜਾਂਦੇ ਆ। ਡਰਦਾ ਤਾਂ ਹੈ ਹੀ ਹੁਣ ਆਵੇ, ਤਾਂ ਹੀ ਸਾਂਭੀ ਜਾਂਦੇ ਆ ਵੇ।
ਅੱਛਾ ਯਾਰ। ਕਰਦਾ ਰੱਬ ਕਰਦੇ 300 ਨੂੰ। ਕਰਾਂ ਅਰਦਾਸ?
ਜੇ ਕਰਦੇ ਤਾਂ ਉਦਣ ਹੀ ਚੁਕਾ ਦਾਂਗੇ ਆਪਾਂ ਸਾਰੀ।
ਚੱਲ ਯਾਰ, ਕਰਦੇ ਯਾਰ, ਰੱਬਾ ਕਰਦੇ 300 ਨੂੰ ਯਾਰ। ਕਰਦੇ, ਸ਼ੋਰ ਨੂੰ ਕਰਦੇ ਖੁਸ਼ ਯਾਰ, ਐਰਕੀ ਵਿਚਾਰੇ ਨੇ ਬੜੀ ਮਿਹਨਤ ਕੀਤੀ ਸੱਚੀ, ਬੜਾ ਮਨ ਰਾਜੀ ਹੋਇਆ।
300 ਨੂੰ ਹੋ ਗਈ,
ਬਹੁਤ ਦੁਖੀ ਹੁੰਦਾ ਮਨ ਸੱਚੀ।